ਅੱਜ ਕੱਲ੍ਹ ਲੋਕ ਆਪਣੀ ਸਿਹਤ ਦਾ ਬਹੁਤ ਖਿਆਲ ਰੱਖਦੇ ਨੇ, ਪਰ ਖਿਆਲ ਰੱਖਣ ਦੇ ਨਾਲ ਨਾਲ ਜੋ ਉਹ ਪਦਾਰਥ ਖਾਂਦੇ ਨੇ, ਉਸ ਨਾਲ ਸਿਹਤ ਖਰਾਬ ਹੁੰਦੀ ਆ। ਅੱਜ ਉਹ ਚੀਜ਼ ਵਿਖਾਵਾਂਗੇ ਜਿਹੜੀ ਕਰੀਬ ਕਰੀਬ ਸੌ ਸਾਲ ਪੁਰਾਣੀ ਹੈ। ਅਗਰ ਤੁਸੀਂ ਇਹ ਚੀਜ਼ ਦੀ ਵਰਤੋਂ ਕਰ ਲਵੋ ਤਾਂ ਤੁਹਾਡੀ ਸਿਹਤ ਤੰਦਰੁਸਤ ਹੋ ਸਕਦੀ ਆ। ਗੱਲ ਕਰ ਰਹੇ ਹਾਂ ਘਰਾਟਾਂ ਦੀ। ਅੰਗਰੇਜ਼ਾਂ ਦੇ ਸਮੇਂ ਦੇ ਨੇ ਘਰਾਟ, ਬਿਨਾਂ ਬੱਤੀ ਤੋਂ, ਬਿਨਾਂ ਕਿਸੇ ਮਸ਼ੀਨਰੀ ਤੋਂ ਇਹ ਘਰਾਟ ਚੱਲਦੇ ਨੇ ਔਰ ਇਸ ਦੇ ਵਿੱਚ ਆਟਾ ਪੀਸਿਆ ਜਾਂਦਾ ਔਰ ਇਹ ਆਟੇ 'ਚ ਗੁਣ ਬਹੁਤ ਨੇ, ਗੁਣਕਾਰੀ ਆਟਾ ਹੁੰਦਾ ਹੈ। ਗੱਲਬਾਤ ਕਰਾਂਗੇ ਇੱਥੇ ਜੋ ਆਟਾ ਬਣਾਉਂਦੇ ਨੇ, ਕਦੋਂ ਤੋਂ ਬਣਾ ਰਹੇ ਆ, ਕੀ ਮਕਸਦ ਹੈ ਇਹਨਾਂ ਘਰਾਟਾਂ ਦਾ, ਕਿੱਦਾਂ ਚੱਲਦੇ ਨੇ ਘਰਾਟ ਬਿਨਾਂ ਬੱਤੀ ਤੋਂ, ਇਹ ਘਰਾਟਾਂ ਦੀ ਚਾਲੂ ਕਿੱਦਾਂ ਰਹਿੰਦੇ ਆ। ਕੀ ਨਾਮ ਬਾਬਾ ਜੀ?
ਮੇਰਾ ਨਾਂ ਜੀ ਚਮਕੌਰ ਸਿੰਘ ਹੈ, ਪਿੰਡ ਪਾਰੋਵਾਲ।
ਚਮਕੌਰ ਜੀ, ਇਹ ਘਰਾਟ ਕਿੱਥੇ ਲੱਗੇ ਨੇ, ਇਹ ਘਰਾਟ ਹੁੰਦੇ ਕੀ, ਸਾਡੇ ਦਰਸ਼ਕਾਂ ਨੂੰ ਦੱਸੋ।
ਇਹ ਜੀ ਗੁਰਦਾਸਪੁਰ ਜ਼ਿਲ੍ਹੇ 'ਚ ਪਿੰਡ ਪਾਰੋਵਾਲ ਵਿੱਚ ਜਿਹੜੇ ਨਹਿਰ ਲਾਹੌਰ ਬ੍ਰਾਂਚ 'ਚ ਜਿਹੜੇ ਆ ਘਰਾਟ ਇੱਥੇ ਪਹਿਲਾਂ ਅੰਗਰੇਜ਼ਾਂ ਦੇ ਟਾਈਮ ਤੇ ਸਨ, ਉਦੋਂ ਬਾਅਦ ਇਹ ਬਿਲਕੁਲ ਖੰਡਰ ਹੋ ਗਏ ਆ ਜੀ। ਪੰਜ ਸਾਲ ਹੋ ਗਏ ਆ ਇਹਨਾਂ ਨੂੰ ਅਸੀਂ ਜਿਹੜਾ ਵਾ ਤਿਆਰ ਕਰਕੇ ਕੰਪਲੀਟ ਕਰਤਾ। ਹੁਣ ਬਿਲਕੁਲ ਵਧੀਆ ਆਟਾ ਜਿਹੜੀਆਂ ਚੱਕੀਆਂ ਤਿਆਰ ਕਰਦੀਆਂ ਨੇ ਤੇ ਬਹੁਤ ਬਹੁਤ ਦੂਰਾਂ ਤੋਂ ਲੋਕਾਂ ਆਉਂਦੇ ਨੇ ਤੇ ਆਟਾ ਜੀ ਪਿਆਉਂਦੇ ਨੇ।
ਇਹ ਚੱਲਦੇ ਕਿੱਦਾਂ ਨੇ? ਬੱਤੀ ਤਾਰ ਤੂਰ ਤੇ ਕੋਈ ਨਜ਼ਰ ਨਹੀਂ ਆਉਣ ਡਈ।
ਇਹ ਭਾਜੀ ਇਹਦੇ ਪੰਜ ਸੱਤ ਕਿੱਲੇ ਲਾਗੇ ਲਾਗੇ ਕੋਈ ਬੱਤੀ ਦਾ ਉੱਦਾਂ ਵੀ ਪ੍ਰੋਗਰਾਮ ਹੈ ਨਹੀਂ ਹੈ, ਜੰਗਲ ਦਾ ਏਰੀਆ ਵਾ, ਤਾਰ ਉੱਦਾਂ ਲਾਗੋਂ ਵੀ ਨਹੀਂ ਕੋਈ ਲੰਘਦੀ ਤੇ ਜਿਹੜਾ ਬਿਲਕੁਲ ਹੀ ਪਾਣੀ ਦੇ ਨਾਲ ਜਿਹੜੇ ਆ ਚੱਲ ਰਹੇ ਆ ਤੇ ਬਿਲਕੁਲ ਹੀ ਠੰਡਾ ਆਟਾ ਜਿਹੜਾ ਤਿਆਰ ਕੀਤਾ ਜਾਂਦਾ ਹੈ।
ਇਹ ਕਿੰਨੀ ਸਪੀਡ ਨਾਲ ਚੱਲਦੇ ਪਾਣੀ ਨਾਲ?
ਇਹ ਜੀ ਹੁਣ ਪਾਣੀ ਨਾਲ ਵੇਖੋ ਜੀ, ਬਿਲਕੁਲ ਸਲੋ ਸਪੀਡ ਤੇ ਜਿਹੜੀ ਚੱਕੀ ਚੱਲਦੀ ਆ, ਜੇ ਇਹ ਤੋਂ ਪੱਥਰ ਤੋਂ ਬਗੈਰ ਤੇ ਬਹੁਤ ਤੇਜ਼ ਚੱਲਦੀ ਆ ਜੀ। ਤੇ ਤਾਂ
ਇਹ 'ਚ ਫਰਕ ਕੀ ਹੈ ਜਿਹੜੀ ਆਪਾਂ ਆਮ ਭਿਉਂਨੇ ਆਟਾ ਚੱਕੀਆਂ ਤੋਂ ਸ਼ਹਿਰਾਂ 'ਚ, ਉਹਦੇ 'ਚ ਤੇ ਇਹਦੇ 'ਚ ਫਰਕ ਕੀ ਹੈ?
ਉਹਦੇ 'ਚ ਜੀ ਇਹਦੇ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਤੁਸੀਂ ਵੇਖੋ ਜੀ, ਉਹ ਜਿਹੜਾ ਪੱ- ਅਸੀਂ ਆਟਾ ਲਿਆਉਂਦੇ ਹਾਂ ਪਿਹਾ ਕੇ, ਉਹ ਦੋ ਮਿੰਟਾਂ ਤੱਕ, ਵੀਹ ਮਿੰਟਾਂ ਤੱਕ ਉਹਨੂੰ ਅਸੀਂ ਹੱਥ ਨਹੀਂ ਲਾ ਸਕਦੇ, ਇੰਨਾ ਸੜਿਆ ਹੁੰਦਾ ਵਾ ਕਿ ਅੱਸੀ ਡਿਗਰੀ ਨੱਬੇ ਡਿਗਰੀ ਤੱਕ ਉਹਨੂੰ ਪਹੁੰਚਾ ਦਿੰਦੇ ਆ, ਸਾਡਾ ਹੱਥ ਨਹੀਂ ਉੱਤੇ ਰੱਖਿਆ ਸਕਦਾ। ਇਹ ਜਿਹੜਾ ਬਿਲਕੁਲ ਆਟਾ ਤਾਰਿਆ ਵੀ ਡਿੱਗ ਰਿਹਾ, ਬਿਲਕੁਲ ਹੱਥ ਲੱਗ ਸਕਦਾ ਵਾ ਤੇ ਇਹਦੇ ਵਿੱਚ ਜਿਹੜਾ ਸੂੜਾ ਜਿਹੜਾ ਹੁੰਦਾ ਵਾ, ਬਿਲਕੁਲ ਸੂੜਾ ਹਰ ਇੱਕ ਚੀਜ਼ ਇਹਦੇ ਵਿੱਚ ਸਿੱਧੇ ਤੌਰ ਤੇ ਕਣਕ ਆਉਂਦੀ ਆ ਤੇ ਸਿੱਧੇ ਤੌਰ ਤੇ ਪੀਸ ਜਾਂਦੀ ਆ।
ਜਿਹੜਾ ਸ਼ਹਿਰਾਂ 'ਚੋਂ ਆਟਾ ਭਿਉਂਦੇ ਆ, ਉਹਦੇ 'ਚ ਕਿਹੜੇ ਕਿਹੜੇ ਗੁਣ ਨਹੀਂ ਹੈਗੇ, ਇਹਦੇ 'ਚ ਕਿਹੜੇ ਕਿਹੜੇ ਹੈਗੇ?
ਇਹਦੇ 'ਚ ਇਹ ਗੁਣ ਆ ਜੀ, ਇਹ ਜਿਹੜਾ ਪੱਥਰ ਆ ਇਹ ਕੁਦਰਤੀ ਖਾਣਾਂ 'ਚ ਕੈਲਾਸ਼ ਦੀ ਖਾਣ 'ਚੋਂ ਇਹ ਪੱਥਰ ਉਦੋਂ ਦਾ ਨਿਕਲਦਾ ਸੀ, ਉਹ ਹੁਣ ਬੰਦ ਹੋ ਗਈਆਂ ਜੀ। ਇਹ ਅੰਗਰੇਜ਼ਾਂ ਦੇ ਟਾਈਮ ਦੀਆਂ ਜਿਹੜੀਆਂ ਖਾਣਾਂ 'ਚੋਂ ਪੱਥਰ ਨਿਕਲੇ ਆ, ਉਹ ਚੱਲ ਰਿਹਾ। ਇਹ ਘਸਦੇ ਨਹੀਂ, ਨਾ ਇਹ ਬਦਲਣਗੇ, ਨਾ ਇਹਨਾਂ ਨੂੰ ਲੋੜ ਹੀ ਪਊਗੀ ਬਦਲਣ ਦੀ। ਜਿਹੜੇ ਆਮ ਮਸਾਲੇ ਦੇ ਚੱਕੀਆਂ 'ਚੋਂ ਪੱਥਰ ਘਸ ਜਾਂਦੇ ਆ, ਆਮ ਲੋਕਾਂ ਦੇ ਢਿੱਡ ਵਿੱਚ ਹੀ ਚੱਲ ਜਾਂਦੇ ਆ ਤੇ ਉਹਨਾਂ ਨੂੰ ਬਦਲਣ ਦੀ ਲੋੜ ਹੁੰਦੀ ਹੈ, ਇਹਨਾਂ ਨੂੰ ਕੋਈ ਬਦਲਣ ਦੀ ਲੋੜ ਨਹੀਂ ਆ।
ਇਹ ਆਟਾ ਖਾਣਾ ਕਿੰਨਾ ਕੁ ਗੁਣਕਾਰੀ?
ਇਹ ਜੀ ਗੁਣਕਾਰੀ ਬਹੁਤ ਵਧੀਆ ਆਟਾ। ਪੁਰਾਣੇ ਲੋਕ ਕਹਿੰਦੇ ਪੁਰਾਣੀ ਸਿਹਤ ਹੁੰਦੀ ਸੀ, ਪੁਰਾਣੀਆਂ ਖੁਰਾਕਾਂ ਹੁੰਦੀਆਂ ਸੀ। ਆਟਾ ਸਭ ਤੋਂ ਵੱਡੀ ਖੁਰਾਕ ਹੈ ਜਿਹੜੀ ਅਸੀਂ ਡੇਲੀ ਖਾਂਦੇ ਹਾਂ। ਜੇ ਇਹ ਨਹੀਂ ਚੰਗੀ ਅਸੀਂ ਖਾ ਸਕਦੇ ਤੇ ਹੋਰ ਆਟੇ ਨੂੰ ਅਸੀਂ ਬਾਕੀ ਤੇ ਖੁਰਾਕਾਂ ਬਹੁਤ ਆ, ਸਾਰੀਆਂ ਚੀਜ਼ਾਂ 'ਚ ਮਿਲਾਵਟ ਆ, ਅਸੀਂ ਬਹੁਤ ਤੋਂ ਕਮ ਸੋ ਕਮ ਆਟਾ ਤੇ ਵਧੀਆ ਖਾ ਲਈਏ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆਟਾ ਭਿਉਣ ਆਉਂਦੀ ਕਿ ਜਾਂ ਪੁਰਾਣੇ ਲੋਕ ਆਉਂਦੇ?
ਇਹ ਜੀ ਜ਼ਿਆਦਾ ਬਜ਼ੁਰਗ ਲੋਕ ਆਉਂਦੇ ਆ। ਜਿਹੜੀ ਨਵੀਂ ਪੀੜ੍ਹੀ ਆ, ਅਸੀਂ ਇਹਨੂੰ ਜਾਗਰੂਕ ਕਰਨਾ ਚਾਹੁੰਦੇ ਆ ਕਿ ਨਵੇਂ ਲੋਕ ਵੀ ਜਿਹੜੇ ਆ ਕੇ ਸਾਡੇ ਕੋਲ ਆਟਾ ਪਿਹਾਉਣ। ਇਸ ਚੀਜ਼ ਦੀ ਜਿਹੜੀ ਹੈ ਪੁਰਾਣੀ ਜਿਹੜਾ ਵਿਰਸਾ ਇਹਨੂੰ ਸਾਂਭ ਕੇ ਰੱਖਿਆ ਜਾਵੇ ਤੇ ਲੋਕ ਫੇਰ ਆਣ ਕੇ ਪੁਰਾਣੀਆਂ ਖੁਰਾਕਾਂ ਵੱਲ ਧਿਆਨ ਦੇਣ, ਜਿਹੜਾ ਵਧੀਆ ਜਿਹੜਾ ਆਟਾ ਇੱਥੋਂ ਤਿਆਰ ਕਰਕੇ ਖਾ ਸਕਣ।
ਜੇ ਇਸ ਆਟੇ ਦੀ ਗੱਲ ਕੀਤੀ ਜਾਵੇ ਤਾਂ ਕਿੱਥੋਂ ਕਿੱਥੋਂ ਲੋਕ ਭਿਉਣ ਆਉਂਦੇ ਤੁਹਾਡੇ ਕੋਲ ਤੇ ਹੋਰ ਕਿੰਨੇ ਘਰਾਟ ਨੇ ਸਾਡੇ ਆਲੇ ਦੁਆਲੇ?
ਜੀ ਸਾਡੇ ਲਾਗੇ ਚਾਗੇ ਘੱਟ ਤੋਂ ਘੱਟ ਅੱਸੀ ਨੱਬੇ ਚੱਕੀਆਂ ਹਨ ਪਹਿਲਾਂ, ਹੁਣ ਜਿਹੜੀਆਂ ਉਹ ਤਿੰਨ ਚੱਕੀਆਂ ਰਹਿ ਗਈਆਂ ਨੇ, ਕੋਈ ਇੱਕ ਦੋ ਹੋਰ ਹੋਣਗੀਆਂ। ਬਿਲਕੁਲ ਖੰਡਰ ਹੋ ਚੁੱਕੀਆਂ ਹਨ। ਇਹਨਾਂ ਦੇ ਵੀ ਇਹ ਵੀ ਖੰਡਰ ਹੋ ਚੁੱਕੇ ਹਨ। ਬਹੁਤ ਮਿਹਨਤ ਕਰਕੇ ਜਿਹੜਾ ਇਹਨਾਂ ਨੂੰ ਦੁਬਾਰਾ ਜਿਹੜਾ ਵਾ ਵਧੀਆ ਅਸੀਂ ਤਰੀਕੇ ਨਾਲ ਬਣਾ ਲਿਆ ਵਾ ਜੀ। ਤੇ ਬਹੁਤ ਚੱਕੀਆਂ ਪਹਿਲਾਂ ਅੰਗਰੇਜ਼ਾਂ ਦੇ ਟਾਈਮ ਤੋਂ ਦੂਜੀਆਂ ਤੇ ਹੁੰਦੀਆਂ ਨਹੀਂ ਬੱਤੀ ਵਾਲੀਆਂ, ਇਹੋ ਚੱਲਦੀਆਂ ਸੀ। ਹੁਣ ਇੱਥੇ ਮੇਨ ਤਿੰਨ ਚੱਕੀਆਂ ਚੱਲਦੀਆਂ ਵਾ। ਇਹ ਵੀ ਬਿਲਕੁਲ ਤੁਸੀਂ ਵੇਖ ਸਕਦੇ ਕਾਨੇ ਕੂਨੇ ਪਾ ਕੇ ਚਲਾਈਆਂ, ਖੰਡਰ ਹੋ ਗਈਆਂ ਸਨ।
ਜੇ ਇਹ ਖੰਡਰ ਹੋ ਗਈਆਂ ਸੀ, ਸਾਨੂੰ ਪਹਿਲਾਂ ਸਮਝਾਓ ਕਿ ਇਹਦੇ 'ਚ ਪਾਉਂਦੇ ਕਿੱਦਾਂ ਜੇ, ਕੱਢਦੇ ਕਿੱਦਾਂ ਜੇ?
ਆਹ ਜੀ ਵੇਖ ਸਕਦੇ ਜੇ ਤੁਸੀਂ ਉੱਤੇ ਕੈਮਰੇ ਨਾਲ, ਇਹਦੇ ਵਿੱਚ ਦਾਣੇ ਪਏ ਆ। ਆਹ ਜਿਹੜਾ ਦੇਸੀ ਜੁਗਾੜ ਹੈ, ਇੱਥੋਂ ਚੂੜੀ ਕੱਸ ਦਈ ਦੀ ਆ, ਵੇਖੋ ਆਹ ਇੱਥੋਂ ਆਹ ਚੂੜੀ ਲਾਈ ਆ ਦੇਸੀ ਤਰੀਕੇ ਨਾਲ, ਇਹਨੂੰ ਕੱਸ ਦੋ ਤੇ ਆਟਾ ਮੋਟਾ ਵੀ ਕਰ ਸਕਦੇ ਆ ਅਸੀਂ।
ਹਾਂ
ਆਹ ਵੇਖੋ ਮੋਟਾ ਹੋ ਗਿਆ।
ਹਾਂ,
ਆਹ ਵੇਖੋ ਚੱਕੀ ਦਾ ਸਪੀਡ ਵੀ ਵੱਧ ਗਈ। ਇੱਥੋਂ ਫੇਰ ਅਸੀਂ ਬਰੀਕ ਕਰ ਸਕਦੇ ਹਾਂ। ਵੇਖੋ ਇਹ ਬਿਲਕੁਲ ਦੇਸੀ ਤਰੀਕਾ ਵਾ ਜੀ।
ਇਹਨੂੰ ਫਿਰ ਬੰਦ ਕਿੱਦਾਂ ਕਰਦੇ ਹੋ ਜਦੋਂ ਕਿਤੇ ਬੰਦ ਕਰਨਾ ਪਵੇ?
ਇਹਨੂੰ ਜੀ ਬੰਦ ਕਰਨ ਦਾ ਤਰੀਕਾ ਤੁਹਾਨੂੰ ਬਾਹਰੋਂ ਦੱਸਾਂਗੇ। ਉਹ ਬਾਹਰ ਲੱਗਾ ਵਾ ਮਾੜਾ ਮੋਟਾ ਸ਼ਟਰ ਜਿਹਾ ਲਾਇਆ ਵਾ ਜੀ, ਉਹ ਦੇਸੀ ਤਰੀਕੇ ਨਾਲ ਹੀ ਜਿਹੜਾ ਫੱਟੀਆਂ ਦਾ ਬਣਾ ਕੇ ਉਹਨਾਂ ਹੀ ਬੰਦ ਕਰ ਦਿੰਦੇ ਆ ਜੀ।
ਇਹਦੇ ਕੋਈ ਰੇਟ ਦਾ ਵੀ ਫਰਕ ਹੁੰਦਾ?
ਨਹੀਂ, ਰੇਟ ਨਾਲ ਜੀ ਉਹਨਾਂ ਨਾਲੋਂ ਰੁਪਈਆ ਘੱਟ ਹੀ ਹੁੰਦਾ ਵਾ ਜੀ, ਵੱਧ ਨਹੀਂ ਹੁੰਦਾ।
ਹਾਂ,
ਇਹਦਾ ਰੇਟ ਬਿਲਕੁਲ ਜਾਇਜ਼ ਆ ਜੀ।
ਕਿੱਥੋਂ ਕਿੱਥੋਂ ਲੋਕ ਭਿਉਣ ਆਉਂਦੇ ਆ?
ਇਹ ਜੀ ਅੰਮ੍ਰਿਤਸਰ ਤੱਕ, ਤਰਨ ਤਾਰਨ ਤੱਕ ਜਿਹੜੇ ਮੇਨ ਲੋਕ ਆ ਵੀ ਜਿਹੜੇ ਜ਼ਿਆਦਾ ਜਿਨ੍ਹਾਂ ਨੂੰ ਨੌਲੇਜ ਹੈ ਇਸ ਕੰਮ ਦੀ, ਜਿਹੜੇ ਸ਼ੌਕੀਨ ਆ, ਪੁਰਾਣੀ ਚੀਜ਼ ਨਾਲ ਸਾਂਝ ਰੱਖਦੇ ਆ, ਆਪਣੇ ਸਰੀਰ ਨੂੰ ਬਚਾਉਣਾ ਚਾਹੁੰਦੇ, ਉਹ ਤੇ ਦੂਰ ਤੋਂ ਵੀ ਆ ਸਕਦੇ ਆ, ਤੇ ਜਿਨ੍ਹਾਂ ਨਹੀਂ ਆਉਣਾ ਉਹ ਲਾਗੇ ਲਾਗੇ ਪਿੰਡਾਂ ਤੋਂ ਵੀ ਅਣਗਹਿਲੀ ਕਾਰਨ ਨਹੀਂ ਆ ਸਕਦੇ।
ਜੇ ਇਸ ਆਟੇ ਦੀ, ਇਹ ਆਟਾ ਪੀਣ ਦੀ ਸਿੱਖਿਆ ਫਿਰ ਕਿਹਦੇ ਕੋਲ ਲਈ?
ਇਹ ਜੀ ਅਸੀਂ ਆਪਣੇ ਦਿਮਾਗ ਤੋਂ ਹੀ ਜਿਹੜਾ ਵਾ ਅਸੀਂ ਦੋਹਰੇ ਇਹਨਾਂ ਨੂੰ ਨਵੇਂ ਸਿਰਿਓਂ ਜਿਹੜਾ ਵਾ ਤੰਦਰੁਸਤ ਕਰਤਾ। ਦੋ ਤਿੰਨ ਸਾਲ ਲੱਗੇ ਇਹਨਾਂ ਨੂੰ ਮਿਹਨਤ ਕਰਦੇ ਆ। ਜਦੋਂ ਸ਼ੁਰੂ ਸ਼ੁਰੂ ਤੋਂ ਨਹੀਂ ਇਹ ਚੱਕੀਆਂ ਚੱਲੀਆਂ, ਦੋ ਤਿੰਨ ਸਾਲਾਂ 'ਚ ਜਿਹੜੀਆਂ ਕੰਪਲੀਟ ਹੋਈਆਂ, ਅੱਜ ਪੰਜ ਸਾਲ ਹੋ ਗਏ ਆ, ਇਹ ਬਿਲਕੁਲ ਆਟਾ ਹੁਣ ਪੀਹ ਸਕਦੀਆਂ ਵਧੀਆ।
ਇਹ ਬਾਰਾਂ ਮਹੀਨੇ ਆਟਾ ਚੱਲਦਾ ਕਿ ਜਦੋਂ ਪਾਣੀ ਆਉਂਦਾ ਫਿਰ ਉਦੋਂ ਹੀ?
ਇਹ ਜੀ ਜਿੰਨਾ ਚਿਰ ਪਾਣੀ ਆਊਗਾ ਓਨਾ ਚਿਰ ਆਟਾ ਚੱਲਦਾ। ਹੁਣ ਜ਼ਿਆਦਾਤਰ ਨਹਿਰਾਂ ਘੱਟ ਬੰਦ ਹੁੰਦੀਆਂ, ਹੁਣ ਚੱਲਦਾ ਰਹਿੰਦਾ ਜੀ ਇਹ।
ਧੰਨਵਾਦ। ਇਹ ਉਹ ਸ਼ਖਸ ਨੇ ਜਿਹੜੇ ਪਿਛਲੇ ਕਰੀਬ ਪੰਜ ਸਾਲ ਤੋਂ ਘਰਾਟ ਚਲਾ ਰਹੇ ਆ। ਅੰਗਰੇਜ਼ਾਂ ਦੇ ਸਮੇਂ ਦੀਆਂ ਚੱਕੀਆਂ ਨੇ। ਇੱਕ ਤਸਵੀਰ ਦਿਖਾ ਦਿੰਨੇ ਆ ਕਿ ਤਸਵੀਰ ਤੁਸੀਂ ਦੇਖ ਲਵੋ ਕਿ ਪਾਣੀ ਦਾ ਫਲੋ ਦੇਖ ਲਓ ਕਿੰਨਾ ਜ਼ਿਆਦਾ ਹੈ, ਔਰ ਇਹ ਪਾਣੀ ਦੇ ਫਲੋ ਕਰਕੇ ਹੀ ਇਹ ਚੱਕੀ ਚੱਲਦੀ ਪਈ ਆ। ਆਟਾ ਕਹਿੰਦੇ ਬਹੁਤ ਗੁਣਕਾਰੀ ਹੁੰਦਾ ਔਰ ਇਹ ਆਟਾ ਜਿਹੜਾ ਖਾਂਦਾ ਹੈ ਉਸ ਨੂੰ ਕੋਈ ਵੀ ਦੁੱਖ ਤਕਲੀਫ ਨਹੀਂ ਹੁੰਦੀ, ਕਿਉਂਕਿ ਇਹ ਆਟਾ ਠੰਡਾ ਹੁੰਦਾ ਹੈ। ਪਿੰਡ ਪਾਰੋਵਾਲ ਦੇ ਵਿੱਚ ਇਹ ਜੋ ਨੌਜਵਾਨ ਆ, ਇਹ ਜੋ ਘਰਾਟ ਚਲਾ ਰਿਹਾ ਹੈ, ਆਖਦਾ ਹੈ ਕਿ ਜਿਹੜੇ ਪੁਰਾਣੇ ਬਜ਼ੁਰਗ ਨੇ ਉਹ ਜ਼ਰੂਰ ਆਟਾ ਭਿਉਣ ਆਉਂਦੇ, ਨਵੀਂ ਨੌਜਵਾਨ ਪੀੜ੍ਹੀ ਪੈਕਟਾਂ ਤੇ ਜ਼ਿਆਦਾ ਵਿਸ਼ਵਾਸ ਕਰਦੀ ਹੈ, ਪਰ ਇਹ ਆਟਾ ਜਿਹੜਾ ਹੈ ਸੌ ਫੀਸਦੀ ਗੁਣਕਾਰੀ ਹੈ।
ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, seven seas tv Australia.